punjab sarkar ਨੂੰ ਬੇਨਤੀ ਕਰਕੇ, ਕਿਉਂਕਿ ਇਹ ਤੁਹਾਡੇ ਜਦੋਂ ਤੁਸੀਂ ਆਉਂਦੇ ਸਾਨੂੰ ਦੁੱਖ ਹੁੰਦਾ, ਕਈ ਵਾਰੀ ਭਟਕ ਜਾਂਦੇ, ਰਸਤੇ ਨਹੀਂ ਮਿਲਦੇ, ਤੇ ਜੇ ਸਿੱਧੀ ਸੜਕ ਵਧੀਆ ਜਿੱਦਾਂ ਅੱਗੇ ਬਣੀ ਆ ਉਦਾਂ ਬਣੀ ਹੋਵੇ ਤੇ ਕਿਸੇ ਸੰਗਤ ਨੂੰ ਪਰੇਸ਼ਾਨੀ ਨਾ ਇੱਥੇ ਆਉਣ ਨੂੰ ਹੋਵੇ। ਤੇ ਮੈਂ ਫਿਰ ਦੁਬਾਰਾ ਨੂੰ ਬੇਨਤੀ ਕਰਾਂਗਾ ਕਿ ਜਲਦੀ ਤੋਂ ਜਲਦੀ ਪਹਿਲ ਦੇ ਆਧਾਰ ਤੇ ਇਹ ਸੜਕ ਬਣਾਈ ਜਾਵੇ ਤਾਂ ਕਿ ਤੁਹਾਨੂੰ ਪਰੇਸ਼ਾਨੀ ਨਾ ਹੋਵੇ। ਮੈਂ ਤਾਂ ਇੱਧਰ ਦੀ ਕਰਤਾਰਪੁਰ ਵੱਲ ਦੀ ਨਿਕਲ ਜਾਂਦਾ, ਖੇਤਾਂ ਵਿੱਚ ਵੀ ਚੱਲੇ ਦਾ ਮੈਨੂੰ ਪਤਾ ਹੈ। ਜਿਹੜੇ ਲੋਕਾਂ ਨੂੰ ਨਹੀਂ ਪਤਾ ਉਹ ਵਿਚਾਰੇ ਭਟਕਦੇ ਆ, ਉਹਨਾਂ ਦੀ ਸੜਕ ਤੋਂ ਨਹੀਂ ਆਉਣਾ ਹੁੰਦਾ, ਉਹ ਕਦੀ ਬੱਲਾ ਪਹੁੰਚ ਜਾਂਦਾ, ਕੋਈ ਕਿਸ਼ਨਗੜ੍ਹ ਪਹੁੰਚ ਜਾਂਦਾ, ਕਿਤੇ ਪਹੁੰਚ ਜਾਂਦਾ। ਇਸ ਕਰਕੇ ਮੇਰੀ ਬੇਨਤੀ ਆ ਸਰਕਾਰ ਗੁਰਤਾਰ ਸਿੰਘ ਜੀ, ਕਿਉਂਕਿ ਇਹ ਇਸ ਵੇਲੇ ਮੌਜੂਦਾ ਸਰਕਾਰ ਵਿੱਚ ਆ, ਇਹਨਾਂ ਦੀ ਪਹੁੰਚ, ਇਹਨਾਂ ਦੀ ਆਵਾਜ਼ ਉੱਥੇ ਜਾ ਰਹੀ ਆ, ਤੇ ਅਸੀਂ ਕਦੇ ਇਹਨਾਂ ਨੂੰ ਬੇਨਤੀ ਕਰਦੇ ਹਾਂ, ਕਹਿ ਰਹੇ ਤੁਸੀਂ ਵੀ ਸਾਰੇ ਕਿ ਹਾਂ ਇਹ ਕਾਰਜ ਹੋਣਾ ਚਾਹੀਦਾ। ਇੱਕ ਵਾਰੀ ਇਹ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ, ਬਾਕੀ ਉਹ ਕੋਈ ਆਸੇ ਪਾਸੇ ਲੇਟ ਕਰਦੇ, ਕਿਉਂਕਿ ਤੁਹਾਡੇ ਆਉਣ ਲਈ ਸਾਨੂੰ ਦਿੱਕਤ ਹੁੰਦੀ, ਰਾਤ ਨੂੰ ਭਟਕੇ ਹੁੰਦੇ, ਇੱਥੋਂ ਜੇ ਲਾਈਟਾਂ ਲਗਾ ਦਈਏ, ਅਸੀਂ ਉਹ ਆਪਣੇ ਲਾਈਨ ਲਗਾ ਦਈਏ ਕਿ ਇੱਥੋਂ ਚੱਲ ਕੇ ਤੁਸੀਂ ਆ ਜਾਣਾ। ਇੱਕ ਵਾਰ ਰਾਤ ਨੂੰ ਭੁੱਲ ਗਏ, ਅਸੀਂ ਸੜਕ ਬਣਾਈ ਨਵੀਂ ਨਵੀਂ ਤੇ ਉਹਨਾਂ ਨੂੰ ਆਉਣਾ ਸੀ ਗੜ੍ਹਸ਼ੰਕਰ ਤੋਂ। ਜਿਸ ਵੇਲੇ ਉਹ ਕਹਿੰਦੇ ਵੀ ਆਪਣਾ ਆਪਣਾ ਰਸਤਾ ਕਿੱਥੋਂ ਦੀ ਆਉਂਦਾ, ਮੈਂ ਕਿਹਾ ਲਾਈਨ ਫੜ ਕੇ ਆ ਜਾਓ, ਆਪਾਂ ਮੂਹਰੇ ਖੜੇ ਆ। ਤੇ ਇਸ ਤਰ੍ਹਾਂ ਦੀਆਂ ਗੱਲਾਂ ਬਣਾ ਦਿਓ ਜਿਹਨਾਂ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਤਾਂ ਮੇਰੀ ਬੇਨਤੀ ਦੁਆਰਾ ਮੈਂ ਜ਼ਰੂਰ ਬੇਨਤੀ ਕਰੂੰਗਾ ਕਿ ਇਸ ਪਹਿਲ ਦੇ ਆਧਾਰ ਤੇ ਕਾਰਜ ਕੀਤਾ ਜਾਵੇ। 18 ਫੁੱਟ ਦੀ ਸੜਕ ਇਸ ਹਸਪੀਟਲ ਨੂੰ ਪਹੁੰਚਣੀ ਚਾਹੀਦੀ ਆ, ਕਿਉਂ ਕਿਸੇ ਮਰੀਜ਼ ਨੂੰ ਪਰੇਸ਼ਾਨੀ ਨਾ ਹੋਵੇ। Punjab sarkar ਤਾਂ ਮੈਂ ਕਹਿ ਰਿਹਾ।
ਤੇ ਮਹਾਂਪੁਰਸ਼ਾਂ ਦਾ ਸਖਤ ਹੁਕਮ ਹੈ ਜੀ। ਇਹਦੇ ਤੋਂ ਪਹਿਲਾਂ ਅਸੀਂ ਮੰਨਣ ਪਿੰਡ ਹਾਈਵੇ ਤੋਂ ਲੈ ਕੇ ਨਗੱਜੇ ਤੱਕ ਸੜਕ ਇੱਕ ਪਿੱਛੇ ਬਣਾਤੀ ਹੈ, ਉਹ ਇਹ ਵੀ ਸੜਕ ਸਾਡੀ ਮਨਜ਼ੂਰ ਹੋ ਗਈ ਆ। ਅਸੀਂ ਥੋੜੇ ਦਿਨਾਂ ਦੇ ਵਿੱਚ ਸ਼ੁਰੂ ਕਰ ਦਿਆਂਗੇ, ਬਣਾਵਾਂਗੇ। ਸਭ ਤੋਂ ਵੱਡੀ ਖਾਸ ਕਰਕੇ ਪਿੰਡਾਂ ਦੇ ਲੋਕ ਆਏ ਆ, ਤੇ ਮੈਂ ਦੱਸ ਦਿੰਦਾ ਤੁਹਾਨੂੰ, ਇੱਕ ਆਰਡੀਐਫ ਦੇ ਪੈਸੇ ਹੁੰਦੇ, ਰੂਰਲ ਡਿਵੈਲਪਮੈਂਟ ਫੰਡਸ ਹੁੰਦੇ ਆ, ਉਹ ਸੈਂਟਰ ਗਵਰਨਮੈਂਟ ਦੇ ਹੱਥ ਹੁੰਦੇ ਆ। ਉੱਥੇ ਸੈਂਟਰ ਦੇ ਵਿੱਚ ਗਵਰਨਮੈਂਟ ਬੀਜੇਪੀ ਦੀ ਆ, ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ ਹੋ ਗਈ, ਤਾਂ ਉਹਨਾਂ ਨੇ ਸਾਡੇ ਬਹੁਤ ਹਜ਼ਾਰਾਂ ਕਰੋੜ ਰੁਪਏ ਰੋਕੇ ਹੋਏ ਆ। ਅਸੀਂ ਸੁਪਰੀਮ ਕੋਰਟ 'ਚ ਗਏ ਹੋਏ ਆ, ਸ਼ਾਇਦ ਉਹ ਸਾਡੇ ਥੋੜੇ ਚਿਰ ਚ ਫੇਵਰ ਫੈਸਲਾ ਹੋ ਜਾਏਗਾ, ਉਹ ਵੀ ਆਪਣੀਆਂ ਸੜਕਾਂ ਕੰਪਲੀਟ ਹੋਣਗੀਆਂ। ਪਰ ਅਸੀਂ ਬਹੁਤ ਆਪਣੇ ਹਲਕੇ ਦੀ ਜਿਹੜੀਆਂ ਇਦਾਂ ਦੀਆਂ ਛੋਟੀਆਂ ਰੋਡ ਸੀ, ਉਹ ਅਸੀਂ punjab ਗਵਰਨਮੈਂਟ ਵੱਲੋਂ ਅਸੀਂ ਜਲਦੀ ਬਣਾ ਰਹੇ ਹਾਂ। ਬਾਬਾ ਜੀ ਦਾ ਪਹਿਲਾਂ ਵੀ ਬੜਾ ਹੁਕਮ ਸੀਗਾ ਸਖਤ, ਪਰ ਲੇਕਿਨ ਇਹਦੇ ਆਰਡਰ ਆ ਗਏ ਬਾਬਾ ਜੀ, ਆਪਾਂ ਜਲਦੀ ਬਣਾ ਲਾਂਗੇ। ਬਹੁਤ ਬਹੁਤ ਧੰਨਵਾਦ। Thank you.
108 ਸੰਤ ਬਾਬਾ ਨਿਰਮਲ ਦਾਸ ਜੀ, ਜਿਨ੍ਹਾਂ ਨੇ ਇੱਕ ਬਹੁਤ ਹੀ ਉੱਚਾ ਔਰ ਸੱਚਾ ਕਾਰਜ ਕੀਤਾ ਹੈ। ਜਿਹੜੇ ਕੰਮ ਸਰਕਾਰਾਂ ਨੇ ਕਰਨੇ ਆ, ਉਹ ਕੰਮ ਸੰਤ ਕਰਦੇ ਆ। ਔਰ ਇਹ ਜੋ ਬਿਨਾਂ ਕਿਸੇ ਲਾਲਚ ਤੋਂ ਤਿਆਗ, ਤਪ ਔਰ ਸੰਗਤ ਦੇ ਯੋਗਦਾਨ ਨਾਲ ਇਹ ਜੋ ਯਤਨ ਹੋ ਰਹੇ, ਅੱਖਾਂ ਦਾ ਕੈਂਪ ਲਗਾਇਆ, ਮੈਂ ਇਸ ਉੱਚੇ ਔਰ ਸੱਚੇ ਕਾਰਜ ਦੇ ਲਈ bahujan samaj party ਵੱਲੋਂ ਇਸ ਸੰਸਥਾ ਦੇ ਮੁਖੀ ਸੰਚਾਲਕ ਸੰਤ ਬਾਬਾ ਨਿਰਮਲ ਦਾਸ ਜੀ ਦਾ ਕੋਟਨ ਕੋਟ ਧੰਨਵਾਦ ਕਰਦਾ ਔਰ ਗੁਰੂ ਸਾਹਿਬ ਦੇ ਚਰਨਾਂ 'ਚ, ਗੁਰੂ ਰਵਿਦਾਸ ਜੀ ਦੇ ਚਰਨਾਂ 'ਚ ਅਰਦਾਸ, ਦੁਆ, ਬੇਨਤੀ ਕਰਦਾ ਕਿ ਉਹ ਇਹਨਾਂ ਨੂੰ ਹੋਰ ਸ਼ਕਤੀ ਦੇਵੇ ਤਾਂ ਕਿ ਇਹ ਸੰਗਤ ਦੀ ਸੇਵਾ ਇਸੇ ਜੋਸ਼ ਔਰ ਉਤਸ਼ਾਹ ਨਾਲ ਕਰਦੇ ਰਹਿਣ, ਦੁਖੀਆਂ ਦੀ, ਨਿਯੋਤਿਆਂ ਦੀ, ਨਿਧੇਰਿਆਂ ਦੀ, ਨਿਥਾਵਿਆਂ ਦੇ ਥਾਂ ਬਣਦੇ ਰਹਿਣ। ਔਰ ਬੀਬੀ ਸੰਤੋਖ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਬਾਬਾ ਜੀ ਨੂੰ ਸੁਣ ਰਿਹਾ ਸੀ, ਸਰਕਾਰ ਦੇ ਵਿਧਾਇਕ ਨੂੰ ਇਹਨਾਂ ਨੇ ਕਿਹਾ ਕਿ ਬਈ ਗੁਰੂ ਘਰ ਨੂੰ ਸੜਕ ਬਣਾਇਓ, ਔਰ ਬਣਾਇਓ ਕਿੰਨੇ ਫੁੱਟ ਦੀ? 18 ਫੁੱਟ ਚੌੜੀ, 18 ਫੁੱਟ ਚੌੜੀ। ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਸਰਕਾਰਾਂ ਸੜਕਾਂ ਬਣਾਉਣੀਆਂ। ਇਸ ਕਰਕੇ ਮੈਂ ਸਮਝਦਾ ਕਿ ਕਹਿੰਦੇ ਨਾ, ਇੱਕ ਕਹਾਵਤ ਸਾਡੇ ਬਜ਼ੁਰਗ ਸੁਣਾਉਂਦੇ ਹੁੰਦੇ ਕਿ ਸਾਧੂ ਬੋਲੇ ਸਿੱਧ ਸੁਭਾਅ, ਸਾਧੂ ਦਾ ਬੋਲਾ ਵਿਅਰਥ ਨਾ ਜਾਏ। ਸੰਤਾਂ ਨੇ ਵਾਕ ਕਰ ਦਿੱਤਾ, ਇਹ ਪੂਰਾ ਤਾਂ ਹੋਣਾ ਹੀ ਹੋਣਾ। ਪਰ ਮੈਂ ਵੀ ਬਾਬਾ ਜੀ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਗੁਰੂ ਘਰ ਨੂੰ ਸੜਕ ਬਣਾਉਣ ਦੀ ਗੱਲ ਕੀਤੀ ਆ, ਤੁਸੀਂ ਆਸ਼ੀਰਵਾਦ ਦਿਓ, ਗੁਰੂ ਦੀ ਸੋਚ ਦੀ ਸਰਕਾਰ ਬਣਾ ਕੇ ਤੁਹਾਨੂੰ 27 ਦੇ ਵਿੱਚ ਦਈਏ, ਤਾਂ ਕਿ ਆਪਣੀ ਮਰਜ਼ੀ ਨਾਲ ਜਿੰਨੀਆਂ ਮਰਜ਼ੀ ਸੜਕਾਂ ਬਣਾਓ, ਜਿੰਨੇ ਮਰਜ਼ੀ ਹਸਪਤਾਲ ਬਣਾਓ, ਜੋ ਚਾਹੋ ਉਹ ਕਰੋ। ਮੈਂ ਬਹੁਤ ਕੁਛ ਨਾ ਕਹਿੰਦਾ ਹੋਇਆ ਇੱਥੇ, ਕਿਉਂਕਿ ਸੰਤਾਂ ਨਾਲ ਬਹੁਤ ਪਿਆਰ ਵਾ, ਬੜਾ ਇਹਨਾਂ ਦਾ ਸਤਿਕਾਰ ਵਾ। ਹਮੇਸ਼ਾ ਮੈਨੂੰ punjab bahujan samaj party ਦੇ ਪ੍ਰਧਾਨ ਦੀ ਜ਼ਿੰਮੇਵਾਰੀ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਭੈਣ ਕੁਮਾਰੀ ਮਾਇਆਵਤੀ ਜੀ ਨੇ ਸੌਂਪੀ ਆ। ਗੁਰੂ ਘਰ ਚ ਆਏ ਆ ਤੇ ਮੈਂ ਹਸਪਤਾਲ ਨਹੀਂ ਸਮਝਦਾ, ਕਿਉਂਕਿ ਹਸਪਤਾਲ ਚ ਜਦੋਂ ਆਪਾਂ ਜਾਂਦੇ ਹਾਂ, ਉੱਥੇ ਕੀ ਹੁੰਦਾ ਉਹ ਤਾਂ ਸਭ ਨੂੰ ਪਤਾ। ਇਹ ਇੱਕ ਤਰ੍ਹਾਂ ਨਾਲ ਗੁਰੂ ਘਰ ਹੈ। ਤੋ ਇੱਥੇ ਆਏ ਹਾਂ, ਇੱਥੋਂ ਸੰਗਤ ਦਾ ਆਸ਼ੀਰਵਾਦ ਲੈ ਕੇ ਯਤਨ ਕਰਾਂਗੇ ਕਿ ਗੁਰੂ ਸਾਹਿਬ ਦੇ ਸੁਪਨੇ punjab ਦੀ ਧਰਤੀ ਤੇ ਸਾਕਾਰ ਕੀਤੇ ਜਾਣ। ਮੈਂ ਫਿਰ ਇੱਕ ਵਾਰ ਸੰਗਤਾਂ ਦਾ, ਮਹਾਂਪੁਰਸ਼ਾਂ ਦਾ, ਬੀਬੀ ਸੰਤੋਖ ਜੀ ਦਾ, ਜਿਨ੍ਹਾਂ ਦਾ ਬੜਾ ਵੱਡਾ ਕੰਟਰੀਬਿਊਸ਼ਨ ਇਸ ਸੰਸਥਾ ਦੇ ਮੈਨੇਜਮੈਂਟ ਦੇ ਵਿੱਚ, ਔਰ ਬਾਕੀ ਸਾਰੀ ਪ੍ਰਬੰਧਕ ਕਮੇਟੀ ਦਾ ਧੰਨਵਾਦ। ਔਰ ਸਾਡੇ ਵਿੱਚ ਰਿਟਾਇਰਡ ਐਸਐਸਪੀ ਸਰਦਾਰ ਰਜਿੰਦਰ ਸਿੰਘ ਜੀ, ਉਹਨਾਂ ਨੂੰ ਵੀ ਮੈਂ ਜੀ ਆਇਆਂ ਔਰ ਧੰਨਵਾਦ ਕਰਦਾ। ਸਰਦਾਰ ਬਲਕਾਰ ਸਿੰਘ ਜੀ ਗਏ ਆ, ਉਹਨਾਂ ਦਾ ਵੀ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ। ਔਰ ਐਡਵੋਕੇਟ ਬਲਵਿੰਦਰ ਕੁਮਾਰ ਜੀ, ਜਿਹੜੇ ਕਿ ਬਹੁਤ ਹੀ ਉਹਨਾਂ ਲੋਕਾਂ ਲਈ ਲੜਦੇ ਆ ਜਿਨ੍ਹਾਂ ਦੀ ਕੋਈ ਬਾਂਹ ਨਹੀਂ ਫੜਦਾ, ਔਰ bahujan samaj party ਦੇ ਇਹ ਜਨਰਲ ਸੈਕਟਰੀ ਆ ਸਟੇਟ ਦੇ, ਔਰ ਇਸ ਇਲਾਕੇ ਦੇ ਵਿੱਚ ਬੜੇ ਹਰਮਨ ਪਿਆਰੇ ਆ। ਮੈਂ ਤੁਹਾਡਾ ਸਭ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਹਾਂ। ਜਸਵੰਤ ਜੀ ਸਾਡੀ ਟੀਮ ਦੇ ਆਫਿਸ ਸੈਕਟਰੀ, ਸਭ ਦਾ ਸ਼ੁਕਰੀਆ। ਗੁਰਲਾਲ ਸੈਲਾ ਜੀ ਸਟੇਟ ਦੇ ਜਨਰਲ ਸੈਕਟਰੀ, ਸਾਰੇ ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਅਮਰਜੀਤ ਜੀ, ਕੇਵਲ ਪੱਟੀ ਜੀ, ਸਾਰੇ ਅਸੀਂ ਗੁਰੂ ਸਾਹਿਬ ਦੇ ਮਹਾਨ ਬਾਬਿਆਂ ਦੇ ਚਰਨਾਂ 'ਚ, ਸੰਤਾਂ ਦੇ ਚਰਨਾਂ 'ਚ ਅਰਦਾਸ ਦੁਆ ਬੇਨਤੀ ਕਰਨ ਆਏ ਆ ਕਿ ਕੌਮ ਨੂੰ ਆਸ਼ੀਰਵਾਦ ਦੇਣ ਤਾਂ ਕਿ ਕੌਮ ਗੁਲਾਮੀ ਤੋਂ ਮੁਕਤੀ ਹਾਸਲ ਕਰਕੇ ਇਸ ਧਰਤੀ ਤੇ ਸ਼ਾਸਕ ਬਣਨੇ ਦਾ ਸੁਪਨਾ ਸਾਕਾਰ ਕਰ ਸਕੇ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
subscribe ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।